ਇੱਕ ਓੰਕਾਰ ਸ੍ਰੀ ਗੋਬਿੰਦ ਅਬਿਨਾਸੀ, ਧੰਨ ਗੁਰੂ ਨਾਨਕ ਯਾਦ ਉਦਾਸੀ। ਹਾਂਜੀ ਮਿੱਤਰੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ, ਰਾਮ ਰਾਮ। ਮੈਂ ਵੈਦ ਊਧਮ ਸਿੰਘ, Udaseen Ayurveda. ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਯੋਗ ਸਾਂਝਾ ਕਰ ਰਿਹਾ। ਪਹਿਲਾਂ ਮੈਂ ਇਹ ਯੋਗ ਦੇ ਤੁਹਾਨੂੰ ਗੁਣ ਦੱਸ ਦੇਵਾਂ। ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਪੁਰਾਣਾ ਟਾਈਫਾਇਡ ਰਹਿੰਦਾ ਗਾ ਅਤੇ ਕਿਸੇ ਦਵਾਈ ਦੇ ਨਾਲ ਠੀਕ ਨਹੀਂ ਹੋਇਆ, ਉਹਨਾਂ ਵਾਸਤੇ ਸਰੀਰ ਦੇ ਵਿੱਚ ਜਾਨ ਨਾ ਹੋਣਾ, ਮੰਦ ਮੰਦ ਮਤਲਬ ਮਿੱਠਾ ਮਿੱਠਾ ਜਿਹਾ ਬੁਖਾਰ ਬਣਿਆ ਰਹਿਣਾ, ਖੂਨ ਦੀ ਕਮੀ, ਲੀਵਰ ਅਤੇ ਯਕ੍ਰਿਤ ਦੇ ਵਿੱਚ ਪ੍ਰੋਬਲਮ ਹੋਣੀ, ਪੀਲੀਆ ਹੋਣਾ, ਵੀਰਯ ਦਾ ਧਾਤੂ ਕਸ਼ੈ, ਮਤਲਬ ਜਿਹੜਾ ਬਿਲਕੁਲ ਵੀਰਜ ਖਤਮ ਹੋ ਚੁੱਕਿਆ, ਖੀਣ ਹੋ ਚੁੱਕਿਆ ਉਹਦੇ ਵਿੱਚ, ਅਤੇ ਜਿਨ੍ਹਾਂ ਨੂੰ ਟੀਬੀ ਹੋਈ ਹੋਈ ਹੋਵੇ ਉਹਦੇ ਵਿੱਚ ਬਹੁਤ ਹੀ ਵਧੀਆ ਕੰਮ ਇਹ ਕਰਦਾ ਗਾ। ਸਿੰਪਲ ਜਿਹਾ ਯੋਗ ਹੈ, ਜ਼ਿਆਦਾ ਮਹਿੰਗਾ ਨਹੀਂ ਹੈਗਾ, ਲੇਕਿਨ ਇਹਦੇ 'ਚ ਥੋੜ੍ਹੀ ਜਿਹੀ ਮਿਹਨਤ ਇਹ ਹੈ ਕਿ ਯੋਗ ਇਹ ਕੰਮ ਤਾਂ ਕਰਦਾ ਜੇ ਇਹਦੇ ਵਿੱਚ ਚੀਜ਼ ਬਿਲਕੁਲ ਸਹੀ ਹੋਵੇ। ਹੁਣ ਮੈਂ ਤੁਹਾਨੂੰ ਇਹਦਾ ਯੋਗ ਦੇ ਸਭ ਤੋਂ ਜਿਹੜੇ ਮਹੱਤਵਪੂਰਨ ਕੰਮ ਨੇ ਉਹ ਤੁਹਾਨੂੰ ਦੱਸ ਹੀ ਚੁੱਕਿਆ ਵੀ ਪੁਰਾਣਾ ਵਿਗੜਿਆ ਟਾਈਫਾਇਡ, ਕਮਜ਼ੋਰੀ, ਖੂਨ ਦੀ ਕਮੀ, ਲੀਵਰ ਦੀ ਪ੍ਰੋਬਲਮ, ਇਹ ਤੋਂ ਬਿਨਾਂ ਪਿੱਤ ਦਾ ਕੋਈ ਵੀ ਰੋਗ ਆ, ਗਰਮੀ ਦੀ ਵਧਣ ਦੇ ਨਾਲ ਯੂਰਿਨ ਇਨਫੈਕਸ਼ਨ ਹੋ ਗਈ ਹੈ, ਜੇ ਕਿਸੇ ਨੂੰ ਆਪਣੇ ਖੂਨ ਦੀ ਕਮੀ ਹੈ। ਅਤੇ ਇੱਕ ਹੋਰ ਗੱਲ ਇਹ ਹੈ ਵੀ ਜਿਵੇਂ ਆਪਾਂ ਨੂੰ ਕਈ ਵਾਰ ਕਈ ਮਰੀਜ਼ਾਂ ਨੂੰ ਕਾਮ ਚੂੜਾਮਣੀ ਰਸ ਦੀ ਸਲਾਹ ਦੇਣੀ ਪੈਂਦੀ ਹੈ ਲੈਣ ਦੀ, ਅਤੇ ਬਹੁਤ ਲੋਕ ਉਹ ਨਹੀਂ ਲੈ ਸਕਦੇ ਕਿਉਂਕਿ ਉਹ ਕੋਸਟਲੀ ਪੈਂਦਾ। ਤਾਂ ਇੱਕ ਕਿਸਮ ਦਾ ਇਹ ਸਸਤਾ ਕਾਮ ਚੂੜਾਮਣੀ ਹੈ, ਕਿਉਂਕਿ ਇਹਦੇ ਵਿੱਚ ਸਮਾਨ ਉਨਾ ਕੋਈ ਉਹ ਨਹੀਂ ਪਾਉਣਾ, ਲੇਕਿਨ ਬਸ ਮਿਹਨਤ ਇਹ ਹੈ ਕਿ ਇਹਦੇ 'ਚ ਸਮਾਨ ਹੈ ਜਿਹੜਾ ਉਹ ਨਕਲੀ ਨਾ ਹੋਵੇ। ਮੇਨ ਕਾਰਨ ਗੱਲ ਇਹ ਆ ਜਾਂਦੀ ਆ, ਹੁਣ ਮੈਂ ਤੁਹਾਨੂੰ ਨੁਸਖੇ ਦੀ ਜਾਣਕਾਰੀ ਦੇ ਦੇਵਾਂ। ਇਹਨੂੰ ਆਪਾਂ ਕਹਿੰਦੇ ਹਾਂ shanshmani yog। ਇਹ 'ਚ ਮਹੱਤਵਪੂਰਨ ਚੀਜ਼ ਹੈ ਗਲੋ ਸੱਤ। ਜਿਹੜਾ ਗਲੋ ਦਾ ਸੱਤ ਹੈ, ਇਹ ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਲੇਕਿਨ ਕਦੇ ਵੀ ਜਦੋਂ ਗਲੋ ਸੱਤ ਆਪ ਆਪਾਂ ਬਣਾਉਂਦੇ ਹਾਂ, ਉਹ ਕਦੇ ਵੀ ਚਿੱਟੇ ਰੰਗ ਦਾ ਨਹੀਂ ਹੁੰਦਾ ਕਿ ਜਿਹਨੂੰ ਆਪਾਂ ਬਿਲਕੁਲ ਵਾਈਟ ਲੈ ਕੇ ਆਉਂਦੇ ਹਾਂ, ਅਤੇ ਬਹੁਤ ਥੋੜ੍ਹੀ ਮਾਤਰਾ ਵਿੱਚ ਨਿਕਲਦਾ ਗਾ। ਮੈਂ ਆਪ ਗਲੋ ਸੱਤ ਬਣਾਇਆ ਸੀ, ਤੁਸੀਂ ਪੁਰਾਣੀਆਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪੂਰੀ ਇੱਕ ਬੋਰੀ ਗਲੋ ਕੁੱਟ ਕੇ 2 ਦਿਨ ਤੱਕ ਮਿਹਨਤ ਮੇਰੀ ਲੱਗੀ ਇਕੱਲੇ ਦੀ, ਤਾਂ ਜਾ ਕੇ ਮੇਰੇ ਕੋਲ 106 ਗ੍ਰਾਮ ਅਸਲ ਗਲੋ ਸੱਤ ਹੋਇਆ ਸੀ। ਅਤੇ ਰਿਜ਼ਲਟ ਗਲੋ ਸੱਤ ਦੇ ਇਕੱਲੇ ਦੇ ਹੀ ਇੰਨੇ ਵਧੀਆ ਨੇ ਕਿ ਤੁਸੀਂ ਗੱਲ ਪੁੱਛੋ ਨਾ। ਬਸ ਮੇਨ ਚੀਜ਼ ਇਹੀ ਹੈ ਵੀ ਜਦੋਂ ਆਪਾਂ ਬਾਜ਼ਾਰੋਂ ਗਲੋ ਸੱਤ ਲੈ ਕੇ ਆਉਂਦੇ ਹਾਂ, ਉਹ 30-40 ਰੁਪਏ ਦੀ ਡੱਬੀ ਆਉਂਦੀ ਹੈ 10 ਗ੍ਰਾਮ ਦੀ, ਲੇਕਿਨ ਉਹ ਉਹਦਾ ਆਪਾਂ ਦੇ ਕੇ ਵੀ ਦੇਖਿਆ, ਕਈ ਵਾਰ ਲਿਆ ਕੇ ਦੇਖਿਆ, ਐਂ ਹੁੰਦਾ ਵੀ ਚਲੋ ਮਿਹਨਤ ਤੋਂ ਬਚ ਜਾਈਏ, ਪਰ ਨਹੀਂ, ਜੋ ਚੀਜ਼ ਆਪ ਬਣਾਈ ਹੋਈ ਦਾ ਰਿਜ਼ਲਟ ਹੈ। ਇਸ ਲਈ ਜਦੋਂ ਵੀ ਤੁਸੀਂ ਕਿਸੇ ਵੈਦ ਕੋਲੋਂ ਇਹ ਯੋਗ ਤਿਆਰ ਕਰਵਾਉਣਾ ਹੋਵੇ, ਉਹਨੂੰ ਪਹਿਲਾਂ ਕਹਿ ਦਿਓ ਭਾਈ ਕਿ ਗਲੋ ਸੱਤ ਜੇ ਤਾਂ ਆਪ ਤਿਆਰ ਕਰਕੇ ਪਾਵੇਂਗਾ ਤਾਂ ਤਾਂ ਠੀਕ ਹੈ, ਨਹੀਂ ਇਹ ਯੋਗ ਬਣਵਾਉਣ ਦਾ ਫਾਇਦਾ ਨਹੀਂ। ਹੁਣ ਤੁਹਾਨੂੰ ਇਹਨੂੰ ਮੈਂ ਇਹਦੇ ਵਿੱਚ ਘਟਕ ਦਰਵ ਦੱਸਦਾ ਕੀ ਕੀ ਪਾਉਣਾ ਗਾ ਅਤੇ ਉਸ ਤੋਂ ਬਾਅਦ ਇਹਦੀ ਕੀ ਕੀ ਯੂਜ਼ਿੰਗ ਹੈ। ਸਭ ਤੋਂ ਪਹਿਲਾਂ ਇਹਦੇ 'ਚ ਲੈਣਾ ਚੰਦਰ ਉਹਦੇ ਅੰਤਰਧੂਮ। ਇਹ ਥੋੜ੍ਹਾ ਜਿਹਾ ਆਮ ਜਿਹੜਾ ਮਕਰ ਧਵਜ ਹੁੰਦਾ ਉਹਦੇ ਨਾਲੋਂ ਕੋਸਟਲੀ ਹੁੰਦਾ ਅਤੇ ਵਧੀਆ ਬਣਿਆ ਹੁੰਦਾ। ਜੇ ਰਿਜ਼ਲਟ ਲੈਣਾ ਤਾਂ ਤੁਹਾਨੂੰ ਇਹੀ ਵਰਤਣਾ ਪਊਗਾ, ਚੰਦਰੋ ਦੇ ਅੰਤਰਧੂਮ। ਇਹ ਆਪਣੇ ਵੈਦਨਾਥ ਦਾ ਵੀ ਆਉਂਦਾ ਅਤੇ ਸ਼ਰਮਾਯੂ ਦਾ ਵੀ ਆਉਂਦਾ। ਤੁਹਾਨੂੰ ਜਿਹੜਾ ਵੀ ਦੋਹਾਂ ਦਾ ਰਿਜ਼ਲਟ ਠੀਕ ਹੈ, ਇਹੋ ਜਿਹੀ ਗੱਲ ਨਹੀਂ, ਆਪਾਂ ਦੋਨੋਂ ਵਰਤੇ ਨੇ। 1 ਤੋਲਾ ਆਪਾਂ ਨੇ ਲੈਣਾ ਇਹ 10 ਗ੍ਰਾਮ ਮਤਲਬ, ਅਤੇ ਚੰਦਰੋ ਦੇ ਅੰਤਰਧੂਮ, 10 ਗ੍ਰਾਮ ਲੋਹ ਭਸਮ, 10 ਗ੍ਰਾਮ ਪ੍ਰਵਾਲ ਪਿਸ਼ਟੀ ਚੰਦਰਪੁਟੀ, ਵੀ ਜਿਹੜੀ ਚੰਦਰਮਾ ਦੀ ਰੌਸ਼ਨੀ ਦੇ ਵਿੱਚ ਪੀਸੀ ਗਈ ਹੋਵੇ, ਧੁੱਪ ਨਾ ਲਵਾਈ ਗਈ ਹੋਵੇ, ਅਤੇ 10 ਗ੍ਰਾਮ ਮੋਤੀ ਪਿਸ਼ਟੀ ਚੰਦਰਪੁਟੀ। ਇਹ ਵੀ ਮੋਤੀ ਪਿਸ਼ਟੀ ਉਹੀ ਪਾਉਣੀ ਆ ਜਿਹੜੀ ਚੰਦਰਮਾ ਦੀ ਚਾਂਦਨੀ ਦੇ ਵਿੱਚ, ਕਿਉਂਕਿ ਟਾਈਫਾਇਡ ਦੇ ਵਿੱਚ ਚੰਦਰਪੁਟੀ ਮੋਤੀ ਪਿਸ਼ਟੀ ਬਹੁਤ ਜ਼ਿਆਦਾ ਗੁਣਕਾਰੀ ਹੈ। ਅਤੇ ਉਸ ਤੋਂ ਬਾਅਦ ਸਵਰਨ ਮਕਸ਼ਿਕ ਭਸਮ 10 ਗ੍ਰਾਮ। ਇਹ ਪੰਜ ਆਈਟਮਾਂ ਨੇ, ਇਹ ਪੰਜ ਆਈਟਮਾਂ 10-10 ਗ੍ਰਾਮ ਪਾਉਣੀਆਂ ਨੇ। ਅਤੇ ਇਹਦੇ ਵਿੱਚ ਬਿਲਕੁਲ ਉਹੀ ਤੁਹਾਨੂੰ ਦੱਸਤਾ ਵੀ ਅਸਲੀ ਪਿਓਰ ਗਲੋ ਸੱਤ 50 ਗ੍ਰਾਮ।
ਉਦੋਂ ਬਾਅਦ ਇਹਨੂੰ ਪਹਿਲਾਂ ਤਾਂ ਜਿਵੇਂ ਸਭ ਨੂੰ ਪਤਾ ਹੀ ਹੈ ਕਿ ਚੰਦਰ ਉਹਦੇ ਦੀ ਇਕੱਲੇ ਦੀ ਘੱਟੋ ਘੱਟ 2 ਘੰਟੇ ਕੁਟਾਈ ਜ਼ਰੂਰੀ ਹੈ। ਉਹ ਕਰਨ ਤੋਂ ਬਾਅਦ ਇਹ ਸਾਰਾ ਸਮਾਨ ਪਾ ਕੇ ਇਹਨੂੰ ਘੱਟੋ ਘੱਟ 1-1.5 ਘੰਟਾ ਚੰਗੀ ਤਰ੍ਹਾਂ ਰਗੜਾਈ ਕਰੋ, ਕਿਉਂਕਿ ਗਲੋ ਸੱਤ ਦੇ ਜਿਵੇਂ ਹੁਣ ਤੁਸੀਂ ਦੇਖੋਗੇ ਮੈਂ ਰਗੜ ਵੀ ਰਿਹਾ ਨਾ, ਜੇ ਥੱਲੇ ਗੌਰ ਨਾਲ ਦੇਖੋਗੇ ਆਹ ਚਿੱਟੇ ਚਿੱਟੇ ਹਲੇ ਦਾਣੇ ਹੈਗੇ ਨੇ, ਕਿਉਂਕਿ ਇਹਦੇ 'ਚ ਬਰੀਕ ਬਰੀਕ ਦਾਣਾ ਰਹਿ ਜਾਂਦਾ। ਇਹਨੂੰ ਬਿਲਕੁਲ ਮੁਲਾਇਮ ਸੁਰਮੇ ਦੀ ਤਰ੍ਹਾਂ ਕਰਨਾ ਆਪਾਂ ਨੇ ਵੀ ਕੋਈ ਦਾਣਾ ਗਲੋ ਸੱਤ ਦਾ ਨਾ ਰਹੇ, ਤਾਂ ਹੀ ਇਹਨੇ ਪੂਰਾ ਕੰਮ ਕਰਨਾ, ਨਹੀਂ ਉਨਾ ਵਧੀਆ ਗੁਣ ਨਹੀਂ ਕਦੇ ਵੀ ਮਿਲੂਗਾ। ਅਤੇ ਬਸ ਸਿੰਪਲ ਜਿਹਾ ਇਹ ਯੋਗ ਆ। ਅਤੇ ਹੁਣ ਜਿਹਦੇ ਕੋਲ ਭਾਈ ਕਪੈਸਿਟੀ ਹੈਗੀ ਆ, ਚਾਰ ਪੈਸੇ ਹੈਗੇ ਨੇ, ਉਹ ਇਹਦੇ ਵਿੱਚ 2 ਰੱਤੀ 4 ਰੱਤੀ ਸੋਨਾ ਪਾ ਸਕਦਾ, ਉਹਦੇ ਨਾਲ ਇਹਦੇ ਗੁਣ ਨੇ ਜਿਹੜੇ ਉਹ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਅਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਾਮ ਚੂੜਾਮਣੀ ਜਿੰਨਾ ਹੀ ਇਹ ਰਸ ਕੰਮ ਕਰਦਾ, ਅਤੇ ਜਿਹਦੇ ਕੋਲ ਨਹੀਂ ਹੈਗੇ ਉਹ ਸਿੰਪਲ ਇੱਕਣ ਵੀ ਬਿਨਾਂ ਸੋਨੇ ਤੋਂ ਬਣਾ ਸਕਦਾ ਵਾ। ਮੈਂ ਇਹਦੇ ਵਿੱਚ ਸਿਰਫ 4 ਰੱਤੀ ਉਹ ਸੋਨਾ ਪਾਇਆ ਸੀ। ਵੈਸੇ ਵੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਾਂ ਸਿਰਫ ਯੋਗ ਉਦੋਂ ਹੀ ਬਣਾਉਂਦੇ ਹਾਂ ਜਦੋਂ ਕਿਸੇ ਨੇ ਬਣਾਉਣਾ ਹੋਵੇ, ਕਿਉਂਕਿ ਆਪਾਂ ਇੰਨੇ ਅਮੀਰ ਤਾਂ ਹੈ ਨਹੀਂ ਗੇ ਵੀ ਬਣਾ ਬਣਾ ਯੋਗ ਰੱਖ ਲਈਏ। ਜਦੋਂ ਕਿਸੇ ਭਾਈ ਬੰਦ ਨੇ ਬਣਵਾਉਣਾ ਹੁੰਦਾ ਉਦੋਂ ਹੀ ਆਪਾਂ ਫਾਰਮੂਲਾ ਤਿਆਰ ਕਰਦੇ ਹਾਂ। ਅਤੇ ਇਹ ਉਸ ਤੋਂ ਬਾਅਦ ਇਹਦੀ ਲੈਣ ਦੀ ਹੁਣ ਤੁਹਾਨੂੰ ਮੈਂ ਵਿਧੀ ਦੱਸ ਦੇਵਾਂ ਕਿ 2 ਰੱਤੀ ਦੀ ਇਹਦੀ ਮਾਤਰਾ ਗੀ, ਸਵੇਰੇ ਸ਼ਾਮ। ਹੁਣ ਜਿਹਨੂੰ ਤਾਂ ਟਾਈਫਾਇਡ ਜਾਂ ਸੱਚ ਇੱਕ ਹਾਰਟ ਦੀ ਪ੍ਰੋਬਲਮ ਦੇ ਵਿੱਚ ਤੇਜ਼ਾਬ ਬਣਨਾ, ਉਹਦੇ ਵਿੱਚ ਵੀ ਬਹੁਤ ਵਧੀਆ ਕੰਮ ਕਰਦਾ। ਜਿਹਨੂੰ ਕੋਈ ਹਾਰਟ ਦੀ ਪ੍ਰੋਬਲਮ, ਘਬਰਾਹਟ ਵਗੈਰਾ ਹੈਗੀ ਹੈ ਅਤੇ ਨਾਲ ਟਾਈਫਾਇਡ ਵਗੈਰਾ ਦਾ ਹੈਗਾ, ਉਹਨੂੰ ਤਾਂ ਇਹ ਸ਼ਹਿਦ ਨਾਲ ਲੈਣਾ। ਅਤੇ ਜਿਹਨੂੰ ਪਿੱਤ ਦੇ ਰੋਗ, ਮਤਲਬ ਗਰਮੀ ਦੇ ਕੋਈ ਰੋਗ ਨੇ, ਉਹਨੇ ਇਹ ਦੁੱਧ ਦੀ ਮਲਾਈ ਦੇ ਨਾਲ ਲੈਣਾ। ਥੋੜ੍ਹੀ ਜਿਹੀ ਮਲਾਈ ਦੇ ਵਿੱਚ 2 ਰੱਤੀ ਇਹ ਪਾ ਕੇ ਇਹਦੀਆਂ ਗੋਲੀਆਂ ਗੋਲੀਆਂ ਨਹੀਂ ਵੱਟੀਆਂ ਜਾਣੀਆਂ, ਕਿਉਂਕਿ ਇਹਨੂੰ ਆਪਾਂ ਨੇ ਅਨੁਪਾਨ ਰੱਖਣਾ ਗਾ ਹਮੇਸ਼ਾ ਇਸ ਤਰ੍ਹਾਂ, ਇਹਨੂੰ ਘੋਲ ਕੇ ਹੀ ਲੈਣਾ, ਮਤਲਬ ਲਪੇਟ ਕੇ, ਸ਼ਹਿਦ ਦੇ ਵਿੱਚ ਜਾਂ ਮਲਾਈ ਦੇ ਵਿੱਚ। ਅਤੇ ਜਿਹਦੀ ਕਫ ਦੀ ਤਸੀਰ ਹੈ ਉਹ ਜਿਵੇਂ ਥੋੜ੍ਹੀਆਂ ਜਿਹੀਆਂ ਵੈਸੇ ਤਾਂ ਉਹਨੂੰ ਸ਼ਹਿਦ ਦੇ ਕੰਮ ਕਰ ਜਾਂਦਾ ਕਫ ਵਾਲੇ ਨੂੰ, ਪਰ ਫਿਰ ਵੀ ਜੇ ਥੋੜ੍ਹਾ ਜਿਹਾ ਮੈਂ ਖਾਣ ਵੇਲੇ ਵਿੱਚ ਮਗਾਂ ਪਾਈਆਂ ਜਾਣ ਤਾਂ ਹੋਰ ਵੀ ਬਹੁਤ ਵਧੀਆ ਕੰਮ ਕਰਦਾ ਗਾ। ਅਤੇ ਬਾਤ ਵਾਲੇ ਨੂੰ ਜੈਫਲ, ਜੈਫਲ ਜਵੱਤਰੀ ਥੋੜ੍ਹੀ ਜਿਹੀ ਇੱਕ ਚੁੰਡੀ ਦੁੱਧ 'ਚ ਉਬਾਲ ਕੇ ਫਿਰ ਉਹਦੇ ਨਾਲ ਲਿਆ ਜਾਵੇ। ਬਹੁਤ ਹੀ ਜ਼ਬਰਦਸਤ ਅਤੇ ਸਸਤਾ ਕੰਮ ਚੂੜਾਮਣੀ ਇੱਕ ਕਿਸਮ ਦਾ, ਅਤੇ ਗੁਣ ਅਤੇ ਲਾਭ ਇਹਦੇ ਇੰਨੇ ਨੇ ਕਿ ਤੁਸੀਂ ਗੱਲ ਛੱਡ ਦਿਓ। ਧੰਨਵਾਦ ਜੀ, ਜਿਉਂਦੇ ਵੱਸਦੇ ਰਹੋ। ਵੀਡੀਓ ਚੰਗੀ ਲੱਗੇ ਤਾਂ ਗਾਹਾਂ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਬਾ ਨਾਨਕ ਕਿਰਪਾ ਕਰੇ ਸਭ 'ਤੇ। ਧੰਨਵਾਦ।